ਮੈਂ ਕਰਾਂ ਪਹਿਲਵਾਨੀ, ਮੇਰੇ ਜਿਮ ਵਾਲੇ ਯਾਰ ਬੈਂਚ ਮਾਰਦੇ ਝੋਟੇ, ਪਲੇਟਾਂ ਪਾਉਂਦੇ ਚਾਰ, ਸੈੱਟ ਡੌਲਿਆਂ ਦਾ ਲਾਉਂਦੇ, ਤੇਰਾ ਲਾਡੋ ਜਿੰਨਾ ਭਾਰ। ਕੱਲਾ ਖੜਾ ਦਿਸੇ ਝੋਟਾ ਜਿੱਥੇ ਬੰਦੇ ਖੜੇ ਚਾਰ। ਮੱਲ ਮਾਰਦੇ ਬੈਠਕਾਂ, ਤੂੰ ਕਰੇ ਕਾਰਡੀਓ, ਜਿੱਥੇ ਖੜਦੇ ਆ ਸਾਹ ਨਾ ਕੋਈ ਖੜੇ ਗਾੜੀਓ। ਮੱਲ ਆਈ ਉੱਤੇ ਆਜੇ ਤਾਂ ਪਹਾੜ ਪਾੜ ਦੇ। ਸੁਬਾ ਉੱਠ ਕਹਿੰਦੇ ਬੇਬੇ ਮੈਨੂੰ ਦੁੱਧ ਕਾੜ ਦੇ, ਦੁੱਧ ਕਾੜਨੀ ਦੇ ਵਿੱਚੋਂ ਜੱਗ।
80 day challenge ਦਾ ਡੇ ਨੰਬਰ 4। ਅੱਜ ਫੇਰ ਰਨਿੰਗ ਤੋਂ ਹੀ ਕੰਮ ਸ਼ੁਰੂ ਕਰਾਂਗੇ। ਚਲੋ ਦਿਖਾਉਂਦੇ ਤੁਹਾਨੂੰ ਅੱਗੇ ਅੱਗੇ ਕੀ ਬਣਦਾ। 6 ਕਿਲੋਮੀਟਰ ਰਨਿੰਗ ਡਨ। ਔਖੀ ਲੱਗਦੀ ਹੈ ਜੋਤੀ ਕਰਾ, ਗਰਮੀ ਰਹੂਗੀ ਨਾ, ਰਨਿੰਗ ਔਖੀ ਲੱਗਣੀ ਆ। ਕੋਈ ਨਹੀਂ, ਹੁਣ ਬਹਿ ਕੇ ਸਟ੍ਰੈਚਿੰਗ ਵਗੈਰਾ ਕਰਦੇ ਹਾਂ ਥੋੜ੍ਹੀ ਜਿਹੀ, ਤੇ ਉਸ ਤੋਂ ਬਾਅਦ ਟਰੈਕ ਵਰਕਆਊਟ ਤੇ ਫਿਰ ਜਿਮ ਵੀ ਲਾਵਾਂਗੇ ਥੋੜ੍ਹੀ ਥੋੜ੍ਹੀ ਅੱਜ, ਤੇ ਫਿਰ ਐਬਸ।
ਨੇ ਹੁਣ 6 ਕਿਲੋਮੀਟਰ ਰਨਿੰਗ ਕਰ ਲਈ ਹੈ, ਠੀਕ ਹੈ। ਆਹ ਦੇਖ ਲਓ, ਗਰਮੀ ਬਹੁਤ ਜ਼ਿਆਦਾ ਹੋਈ ਵੀ ਅੱਜ ਦੇ ਦਿਨਾਂ 'ਚ, ਬਹੁਤ ਜ਼ਿਆਦਾ।
ਅੱਜ ਕਿੰਨਾ ਕੁ ਨਿਕਲੂਗਾ ਤੇਰੇ ਹਿਸਾਬ ਨਾਲ? ਪਰਸੋਂ ਤਾਂ ਵਾਹਵਾ ਆਇਆ ਸੀ। ਤੇ ਬਾਕੀ ਟੀ-ਸ਼ਰਟ ਵੀ ਦੂਜੀ ਆ, ਸੋਕ ਲੈਂਦੀ ਆ।
ਆ ਗਿਆ, ਆ ਗਿਆ, ਅੱਜ ਤਾਂ ਪਾਣੀ ਨਿਕਲ ਗਿਆ। ਇਹਦੇ ਅੱਗੋਂ ਹੁਮਸ ਜ਼ਿਆਦਾ ਅੱਜ ਯਾਰ, ਬਹੁਤ ਜ਼ਿਆਦਾ ਹੁਮਸ ਅੱਜ।
ਬਹੁਤ ਜ਼ਿਆਦਾ। ਮੈਂ ਕਹਿ ਕੇ ਹਟਿਆ ਹੁਣ ਪਿੱਛੇ ਜੇ।
ਹੌਲੀ ਹੌਲੀ ਕਰਦੇ ਕਰਦੇ ਦੀਪਕ ਦੀ ਬੋਡੀ ਵੀ ਚੇਂਜ ਹੋ ਰਹੀ ਹੈ। ਦੀਪਕ, ਬੋਡੀ ਚੈੱਕ ਕਰੇ ਥੋੜ੍ਹੀ ਜਿਹੀ ਹੋਰ। ਉਹ ਦੇਖੋ, ਫਰਕ ਪੈ ਰਿਹਾ ਹੈ, ਠੀਕ ਹੈ। ਤੇ ਸਾਡੇ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ, ਇੱਕ ਮੇਰੇ ਤੇ, ਇੱਕ ਇਹਦੇ ਤੇ। ਇਹ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ, ਅਸੀਂ ਐਵੇਂ ਦੇ ਐਵੇਂ ਹੀ ਰਵਾਂਗੇ। ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਮਿਹਨਤ ਕਰ ਲਓ, 15 ਦਿਨਾਂ ਫਿਰ ਅਸੀਂ ਉਵੇਂ ਜਿਹੇ ਹੋ ਜਾਂਗੇ।
ਨਹੀਂ ਯਾਰ, ਜੋ ਤੂੰ 90 ਦਿਨ ਚੈਲੇਂਜ ਸ਼ੁਰੂ ਕੀਤਾ ਸੀ, ਤੇਰੀ ਮੈਂ ਵੀਡੀਓ ਪਾ ਦੇਣੀ ਆ।
ਦੀਪਕ, ਹੁਣ ਕੀ ਕਰਨ ਲੱਗਾ ਏ?
ਟਰੈਕ ਵਰਕਆਊਟ ਕਰਨਾ।
ਚੱਲ, ਕਿੰਨੇ ਐਕਸਰਸਾਈਜ਼? 10 ਵਰਕਆਊਟ ਕਰਨ, 10 ਐਕਸਰਸਾਈਜ਼ਾਂ।
10 ਐਕਸਰਸਾਈਜ਼ ਕਰਾਂਗੇ।
10 ਐਕਸਰਸਾਈਜ਼ਾਂ, 100 ਸਪਾਟੇ ਤੇ 100 ਹੀ ਪੁਸ਼ ਮਾਰਨੇ ਹੈਗੇ ਆ, ਠੀਕ ਹੈ। ਵਧੀਆ ਨਜ਼ਾਰਾ ਆਊਗਾ, ਠੀਕ ਹੈ।
ਚੱਲ ਠੀਕ।
ਤੇ ਆਪਣਾ ਬਾਈ ਇੱਕ ਹੈਗਾ, ਇਹਨੇ ਕੀਤਾ ਸੀ ਥਰਡ ਡੇ 'ਚ 50 ਪੁਸ਼ਅਪ ਕੀਤੇ ਸੀ ਚੈਲੰਜ ਦੇ ਵਿੱਚ, ਕਿਹਾ ਸੀ ਉਹਨੂੰ। ਤੇ ਜਦੋਂ ਆਪਣੇ 80 ਦਿਨ ਪੂਰੇ ਹੋ ਗਏ, ਇਹਨੇ 100 ਪੁਸ਼ਅਪ ਮਾਰਨੇ ਹੈਗੇ ਆ, ਇਹਦਾ ਮੈਂ ਚੈਲੰਜ ਕੀਤਾ ਹੁਣ ਮੈਂ, ਠੀਕ ਆ।
ਠੀਕ।
ਹਾਂ।
ਟਰੈਕ ਵਰਕਆਊਟ ਪੂਰਾ ਹੋ ਗਿਆ, 10 ਐਕਸਰਸਾਈਜ਼ ਲਾਈਆਂ ਸੀ ਤੇ ਹੁਣ ਜਾਵਾਂਗੇ ਜਿਮ 'ਚ। ਜਿਮ ਵੈਸੇ ਹਜੇ ਲੱਗਣੀ ਤਾਂ ਮੁਸ਼ਕਿਲ ਆ ਵੀ ਬਾਹਰ ਐਬਸ ਵਗੈਰਾ ਦੀ ਐਕਸਰਸਾਈਜ਼ ਲਾਵਾਂਗੇ। ਇੱਕ ਅੱਧੀ ਜੇ ਜਿਮ ਦੀ ਐਕਸਰਸਾਈਜ਼ ਲੱਗਦੀ ਹੋਈ ਤਾਂ ਉਹ ਵੀ ਕੋਸ਼ਿਸ਼ ਕਰਾਂਗੇ ਲਾਉਣ ਦੀ। ਇੱਕ ਤਾਂ ਟਾਈਮ ਹੋ ਗਿਆ ਅੱਜ, ਮੰਡੇ ਕਰਕੇ ਥੋੜ੍ਹਾ ਘਰੇ ਜਲਦੀ ਜਾਣਾ ਹੁੰਦਾ। ਬਾਕੀ ਕੋਈ ਨਹੀਂ, ਵਿਖਾਉਂਦੇ ਹਾਂ ਤੁਹਾਨੂੰ।
ਅੱਜ ਦੀ ਐਕਸਰਸਾਈਜ਼ ਪੂਰੀ ਹੋ ਗਈ ਆ। Abs ਐਕਸਰਸਾਈਜ਼ ਵੀ ਲਾ ਲਈ ਸੀ, ਬਸ ਜਿਮ ਦੀ ਨਹੀਂ ਲਾਈ ਕਿਉਂਕਿ ਅੱਜ ਫਿਰ ਉਹ ਟਾਈਮ 'ਚ ਦਿੱਕਤ ਆ ਗਈ, ਕਿਉਂਕਿ ਉੱਥੇ ਟਰੈਕ ਵਰਕਆਊਟ ਹੀ ਵਾਹਵਾ ਕਰ ਲਿਆ ਸੀਗਾ। ਤੇ ਹੁਣ ਮਤਲਬ ਜਿੰਨੀ ਐਕਸਰਸਾਈਜ਼ ਲਾਈ ਆ, ਅੱਜ ਪ੍ਰੋਪਰ ਲਾਈ ਆ, ਤੇ ਤੁਹਾਨੂੰ ਕੋਈ ਨਹੀਂ ਵੀਡੀਓ 'ਚ ਵਿਖਾਈ ਦਾਂਗੇ, ਸ਼ਾਮ ਤੱਕ ਵੀਡੀਓ ਪੈ ਜਾਊਗੀ। ਠੀਕ ਆ, ਮਿਲਦੇ ਆ ਕੱਲ ਡੇ ਨੰਬਰ 5 'ਚ। ਬਾਏ।